ਅੰਮ੍ਰਿਤਸਰ ਦੇ ਪਿੰਡ ਮਾਹਲ ਵਿਖੇ ਦੇਰ ਰਾਤ ਇੱਕ ਨੌਜਵਾਨ ਨੂੰ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਗੋਲੀਆਂ ਮਾਰੀਆਂ ਗਈਆਂ। ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਗੋਲੀਆਂ ਲੱਗਣ ਦੇ ਨਾਲ ਨੌਜਵਾਨ, ਜਿਸ ਦਾ ਨਾਮ ਮਨਦੀਪ ਦੱਸਿਆ ਜਾ ਰਿਹਾ ਹੈ, ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਅਤੇ ਜਦੋਂ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪੀੜਤ ਪਰਿਵਾਰ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਸੜਕ ਤੇ ਰੱਖ ਕੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਡੀਐਸਪੀ ਲਖਵਿੰਦਰ ਸਿੰਘ ਕਲੇਰ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਇਹ ਲੜਾਈ ਮਾੜੀ ਮੋਟੀ ਪਹਿਲਾਂ ਝਗੜਾ ਹੋਇਆ ਸੀ, ਉਹ ਪਹਿਲਾਂ ਵੀ ਗੋਲੀ ਮਾਰ ਕੇ ਗਏ, ਅੱਜ ਫੇਰ ਸਾਡੇ ਭਰਾ ਦੇ ਗੋਲੀ ਮਾਰ ਕੇ ਚਲ ਗਏ ਆ। ਇਹ ਪਹਿਲਾਂ ਪੁਲਿਸ ਕਰਦੀ ਕੀ ਆ? ਤਿੰਨ ਸੌ ਸੱਤ ਦਾ ਧਾਰਾ ਪਹਿਲਾਂ ਲੱਗੀ, ਉਹ ਕਿੱਥੇ ਬੰਦੇ ਗਏ ਆ? ਛੇ ਸੱਤ ਬੰਦੇ ਅਸੀਂ ਲਿਖਾਏ ਹੋਏ ਆ। ਜੇ ਅਸੀਂ ਕੱਲ ਤਿੰਨ ਬੰਦੇ ਫੜਾਏ ਹੋਏ ਆ, ਉਹ ਤਿੰਨ ਬੰਦੇ ਕਿੱਥੇ ਆ? ਅਸੀਂ ਆਪ ਖੁਦ ਫੜਾਏ ਹੋਏ ਨਾਲ ਸਾਡੇ ਮੁੰਡਿਆਂ ਨੇ, ਉਹ ਤਿੰਨ ਬੰਦੇ ਕਿੱਥੇ ਹੈਗੇ ਆ? ਪੁਲਿਸ ਪਤਾ ਨਹੀਂ ਜੋ ਇਹਨਾਂ ਨੂੰ ਕੀ ਕੀਤਾ ਪੁਲਿਸ ਨੇ, ਸਾਡੇ ਸਾਹਮਣੇ ਤਾਂ ਕਰਾਉਣਾ ਵੀ ਕੀ ਕਿੱਥੇ ਹੈਗੇ ਜੋ।
ਗੱਲ ਤਾਂ ਬੜੀ ਮਾੜੀ ਆ ਜੀ। ਸਾਡੇ ਪਿੰਡ ਦਾ ਨੌਜਵਾਨ ਮਨਦੀਪ ਸਿੰਘ, ਇਹਦਾ ਤਿੰਨ ਚਾਰ ਮਹੀਨੇ ਪਹਿਲਾਂ ਵੀ ਕੋਈ ਝਗੜਾ ਹੋਇਆ ਸੀ ਪਿੰਡ ਦੇ ਵਿੱਚ ਹੀ, ਮੁੰਡੇ ਡੇਵਿਡ ਕਰਕੇ ਨਾਮ ਉਹਦਾ, ਮੁੰਡਾ ਡੇਵਿਡ ਨਾਮ ਆ, ਉਹ ਆਪਸ ਚ ਲੜੇ। ਇਹਦੇ ਪਹਿਲਾਂ ਵੀ ਇੱਕ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ ਸੀ, ਠੀਕ ਹੈ। ਉਦੋਂ ਇਹਨੇ ਜੋ ਪੁਲਿਸ ਨੇ ਵੀ ਬੜੀ ਹਿੰਮਤ ਕਰਕੇ ਉਹਨਾਂ ਨੂੰ ਫੜਿਆ ਵੀ, ਅਰੈਸਟ ਵੀ ਕੀਤਾ ਹਨਾ, ਪੁਲਿਸ ਨੇ ਬੜੀ ਮਿਹਨਤ ਵੀ ਕੀਤੀ ਉਹਦੇ ਵਿੱਚ। ਹੁਣ ਗੱਲ ਇਹ ਕਿ ਉਹ ਇਹ ਆਪਣੇ ਘਰ ਦੇ ਬਾਹਰ ਖੜਾ ਸੀ ਵਿਚਾਰਾ ਤੇ ਮੁੰਡੇ ਆਏ ਦੋ ਬਾਈਕ ਦੇ, ਇਹਨੂੰ ਗੋਲੀ ਸ਼ੂਟ ਕਰਕੇ ਚਲੇ ਗਏ ਇਹਨੂੰ ਮੁੰਡੇ। ਭਾਈ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ, ਬੜਾ ਦੁੱਖ ਦੀ ਗੱਲ ਆ ਜੀ। ਇੱਕ ਇੱਕ ਉਹ ਵਿਚਾਰਾ ਛੋਟਾ ਜਿਹਾ ਮੁੰਡਾ, ਚੌਵੀ ਪੱਚੀ ਸਾਲ ਦੀ ਉਹਦੀ ਉਮਰ ਆ ਤੇ ਇੱਕ ਡੇਢ ਸਾਲ ਦੀ ਉਹਦੀ ਬੇਟੀ ਆ, ਕਮਾਉਣ ਵਾਲਾ ਉਹ ਆ, ਤਿੰਨ ਉਹਦੀਆਂ ਭੈਣਾਂ ਵਿਚਾਰੇ ਗਰੀਬ ਦੀਆਂ ਤੇ ਮਦਰ ਫਾਦਰ ਦੀ ਖੁਦ ਹੀ ਸੇਵਾ ਕਰਦੇ। ਬੜਾ ਦੁੱਖ ਆ, ਬੜੀ ਮਾੜੀ ਗੱਲ ਹੈ।
ਨਹੀਂ ਨਹੀਂ, ਅਜੇ ਨਹੀਂ ਫੜਾਏ। ਉਹ ਤਾਂ ਅਸੀਂ ਆਪਣੇ ਆਪ ਕੋਈ ਰੇਡ ਸੀਗਾ ਵੀ ਸ਼ੱਕ ਦੇ ਵਿੱਚ ਫੜੇ ਸੀਗੇ, ਉਹਨਾਂ ਦੇ ਸੋਰਸ ਲਾਏ ਆ, ਅਸੀਂ ਫੜ ਲੈਣਾ ਉਹਨਾਂ ਨੂੰ ਜਲਦੀ ਅਸੀਂ, ਡੇਵਿਡ ਨੂੰ ਤੇ ਕਾਸ਼ੀ ਜਿਹੜਾ ਮੇਨ ਦੋਸ਼ੀ ਆ। ਘਰੋਂ ਦੇ ਖਾਨਾ ਬਦੋਸ਼ ਆ, ਉਹਦੇ ਫਾਦਰ ਨੂੰ ਵੀ ਰੇਡ ਕੀਤਾ, ਉਹ ਕਹਿੰਦਾ ਇਹਦੇ ਤੇ ਜੋ ਐਕਸ਼ਨ ਲੈਣਾ ਲਓ, ਉਹਦੇ ਮਗਰ ਅਸੀਂ ਟੀਮਾਂ ਲਾਈਆਂ।